Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੋ ਸਤਿਗੁਰੂ ਜੀ ਪਖੰਡ ਦਾ ਖੰਡਨ ਕਰਦੇ ਹਾਂ। ਹੁਣ ਅਗਲਾ ਸ਼ਬਦ ਉਚਾਰਨ ਕਰ ਰਹੇ ਹਾਂ। ਮਾਰੂ ਮਹੱਲਾ ਪੰਜਵਾ। ਵੇਦ ਪੁਕਾਰੈ ਮੁਖ ਤੇ ਪੰਡਤ, ਕਾਮਾ ਮਨ ਕਾ ਮਾਠਾ। ਸੋ ਇਸ ਦਾ ਦੂਸਰਾ ਜਿਹੜਾ ਪਾਠ ਹੈ ਉਹ ਕਾਮਾ ਮਨ ਕਾ ਮਾਠਾ ਹੈ। ਪਹਿਲਾ ਪਾਠ ਇਕੱਠਾ ਹੈ ਕਾਮਾ ਮਨ। ਰਹੋ ਵਿਚਾਰ। ਹੇ ਪੰਡਤ ਵਿਦਵਾਨ ਸੱਜਣਾ, ਤੂੰ ਮੂੰਹ ਤੋਂ ਤਾਂ ਵੇਦਾਂ ਨੂੰ ਪੁਕਾਰੈ ਉਚਾਰਨ ਕਰਦਾ ਹੈ ਅਤੇ ਆਪ ਕਾਮਾ ਮਨ ਕਮਾਉਣੇ ਦਾ ਮਾਠਾ ਮੱਠਾ ਹੈ। ਵਾ ਕਾਮਾ ਕਾਮਨਾ ਕਰਕੇ ਮਨ ਦਾ ਜਿਹੜਾ ਮੱਠਾ ਹੋ ਰਿਹਾ, ਵਾ ਕਾਮਨਾ ਕਰਕੇ ਮਨ ਮੰਨਣ ਕਰਨ ਵੱਲੋਂ ਮੱਠਾ ਹੈ, ਹੌਲਾ ਹੈ। ਮੋਨੀ ਹੋਏ ਬੈਠਾ ਇਕਾਂਤੀ ਹਿਰਦੈ ਕਲਪਨ ਗਾਠਾ। ਹਾਂ, ਮੌਨ ਧਾਰੀ ਹੋ ਕੇ ਇਕਾਂਤ ਥਾਂ ਉੱਤੇ ਬੈਠਦਾ ਹੈ, ਪਰੰਤੂ ਤੇਰੇ ਹਿਰਦੈ ਚਿੱਤ ਵਿੱਚ ਕਲਪਨਾ ਦੀ ਗਾਠਾ ਗੰਢ ਬੱਝੀ ਹੋਈ ਹੈ। ਹਿਰਦੇ ਵਿੱਚ ਕਲਪਨਾ ਤੇ ਰਿੱਧ ਜੜ ਗ੍ਰੰਥੀ ਆਦਿ ਗੰਢਾਂ ਪਈਆਂ ਹੋਈਆਂ ਹਨ। ਹੋਏ ਉਦਾਸੀ ਗ੍ਰਹਿ ਤਜ ਚੱਲਿਓ, ਛੁਟਕੈ ਨਾਹੀ ਨਾਠਾ। ਸੰਸਾਰ ਤੋਂ ਉਦਾਸੀ ਉਪਰਾਮ ਹੋ ਕੇ ਤੂੰ ਗ੍ਰਹਿ ਘਰ ਨੂੰ ਛੱਡ ਕੇ ਬਾਹਰ ਜੰਗਲਾਂ ਵੱਲ ਨੂੰ ਤੁਰ ਚੱਲਿਆ ਹੈ। ਇਉਂ ਨਾਠਾ ਨੱਠਣੇ ਕਰਕੇ ਤ੍ਰਿਸ਼ਨਾ ਰੂਪੀ ਇਸਤਰੀ ਵੱਲੋਂ ਛੁਟਕੈ ਛੁਟਕਾਰਾ ਨਹੀਂ ਹੋਣਾ, ਵਾ ਇਉਂ ਨਾਠਾ ਦੌੜਨੇ ਕਰਕੇ ਨਹੀਂ ਛੁੱਟ ਸਕਦਾ। ਜੀ ਕੀ ਕੈ ਪਹਿ ਬਾਤ ਕਹਾ। ਹੇ ਪੰਡਤ, ਮੈਂ ਆਪਣੇ ਜੀਵ ਆਤਮਾ ਦੇ ਉੱਪਰ ਦੀ ਕਹਿ ਕਿਸ ਦੇ ਪਹਿ ਕੋਲ ਬਾਤ ਗੱਲ ਕਹਿਣਾ ਕਰਾਂ? ਕੀ ਆਪਣੇ ਹਿਰਦੇ ਦੀ ਗੱਲ ਉਸ ਦੇ ਕੋਲ ਦੱਸਾਂ ਜਿਹੜਾ ਆਪ ਸਾਰੇ ਬੰਧਨਾਂ ਤੋਂ ਛੁੱਟਿਆ ਹੋਵੇ? ਆਪ ਮੁਕਤ ਮੋਕੋ ਪ੍ਰਭ ਮੇਲੇ, ਐਸੋ ਕਹਾ ਲਹਾ ਰਹਾਉ। ਜੋ ਗੁਰਮੁਖ ਜਨ ਆਪ ਮੁਕਤ ਹੋਵੇ ਅਤੇ ਮੋਕੋ ਮੈਨੂੰ ਵਾਹਿਗੁਰੂ ਦੇ ਨਾਲ ਮੇਲ ਦੇਵੇ, ਅਜਿਹਾ ਗੁਰਮੁਖ ਜਨ ਮੈਂ ਸੰਸਾਰ ਵਿੱਚੋਂ ਕਿੱਥੋਂ ਲੱਭਣਾ ਕਰਾਂ ਰਹਾਉ। ਤਪਸੀ ਕਰ ਕੈ ਦੇਹੀ ਸਾਧੀ, ਮਨੁਆ ਦਹਿ ਦਿਸ ਧਾਨਾ। ਤਪੱਸਿਆ ਕਰਨ ਵਾਲਾ ਬਣ ਕਰਕੇ ਜਲ ਧਾਰੇ, ਧੂਣੀਆਂ ਤਪਾਉਣੀਆਂ ਆਦਿ ਸਾਧਨਾ ਦੁਆਰਾ ਕਾਇਆ ਦੇਹੀ ਨੂੰ ਸਾਧਦਾ ਰਿਹਾ, ਪਰ ਮਨੁਆ ਮਨ ਦਸੋਂ ਦਿਸ਼ਾਵਾਂ ਦੇ ਪਦਾਰਥਾਂ ਵਿੱਚ ਦੌੜਦਾ ਧਾਨਾ ਹੁੰਦਾ ਦੌੜਦਾ ਰਿਹਾ। ਬ੍ਰਹਮਚਾਰ ਬ੍ਰਹਮਚਜ ਕੀਨਾ, ਹਿਰਦੈ ਭਇਆ ਗੁਮਾਨਾ।
ਬ੍ਰਹਮਚਾਰ ਬ੍ਰਹਮਚਾਰੀ ਬਣ ਕੇ ਬ੍ਰਹਮਚਜ ਬ੍ਰਹਮਚਰਜ ਨੂੰ ਧਾਰਨ ਕੀਤਾ, ਬ੍ਰਹਮਚਾਰੀ ਬਣ ਕੇ ਬ੍ਰਹਮਚਜ ਕਾਮ ਆਦਿ ਵਿਕਾਰਾਂ ਨੂੰ ਰੋਕ ਕੇ ਵਿੱਦਿਆ ਦਾ ਅਭਿਆਸ ਕੀਤਾ, ਪਰ ਹਿਰਦੈ ਚਿੱਤ ਵਿੱਚ ਜਤੀ ਸਤੀ ਹੋਣ ਦਾ ਗੁਮਾਨਾ ਹੰਕਾਰ ਹੋ ਗਿਆ। ਸੰਨਿਆਸੀ ਹੋਏ ਕੈ ਤੀਰਥ ਭ੍ਰਮਿਓ, ਉਸ ਮਹਿ ਕ੍ਰੋਧ ਬਿਗਾਨਾ। ਹਾਂ, ਸੰਨਿਆਸੀ ਤਿਆਗੀ ਹੋ ਕੇ ਤੀਰਥਾਂ ਉੱਤੇ ਭਰਮਿਓ ਭਰਮਦਾ ਵਿਚਰਦਾ ਰਿਹਾ, ਉਸ ਬਿਗਾਨਾ ਬੇਗਿਆਤ ਵਿੱਚ ਕਾਮ ਕ੍ਰੋਧ ਹੀ ਸਥਿਤ ਰਹੇ। ਵਾ ਉਸ ਵਿੱਚ ਕਾਮ ਕ੍ਰੋਧ ਹੋਣ ਕਰਕੇ ਬਿਗਾਨਾ ਓਪਰੇ ਜਮਾਂ ਦਾ ਹੀ ਹੋ ਕੇ ਰਹਿ ਗਿਆ। ਉਸ ਵਿੱਚ ਇਤਨਾ ਕ੍ਰੋਧ ਹੋ ਗਿਆ ਜੋ ਬਿਗਾਨਾ ਬੇਗਿਆਤ ਬੇਸਮਝੀ ਹੋ ਗਿਆ। ਘੂੰਗਰ ਬਾਧ ਭਏ ਰਾਮਦਾਸਾ, ਰੋਟੀਅਨ ਕੇ ਉਹ ਪਾਵਾ। ਪੈਰਾਂ ਨਾਲ ਘੁੰਗਰੂ ਛੋਟਾ ਘੰਟਾ ਬੰਨ੍ਹ ਕੇ ਰਾਮਦਾਸ, ਇਹ ਰਾਮਦਾਸੀਏ ਇੱਕ ਭੇਖ ਵਾਲੇ ਹੋਏ। ਕਹਿੰਦੇ ਉਹ ਹੋ ਕੇ ਤਾਂ ਕੀ ਹੋ ਗਿਆ, ਇਹ ਵੀ ਰੋਟੀਆਂ ਰੋਟੀਆਂ ਖਾਣ ਦੇ ਹੀ ਉਹ ਪਾਵਾ ਯਤਨ ਹਨ, ਉਪਾਵ ਹਨ, ਇਹਨਾਂ ਕੋਲ ਵੀ ਕੋਈ ਪਰਮਾਰਥ ਦਾ ਯਤਨ ਨਹੀਂ। ਬਰਤ ਨੇਮ ਕਰਮ ਖਟ ਕੀਨੇ, ਬਾਹਰ ਭੇਖ ਦਿਖਾਵਾ। ਕਈਆਂ ਨੇ ਚੌਵੀ ਇਕਾਦਸ਼ ਦੀਆਂ ਦੇ ਵਰਤ ਰੱਖੇ, ਯਮ ਨੇਮ ਆਦਿ ਸਾਧਨ ਕੀਤੇ, ਖਟ ਕੇ ਛੇ ਪ੍ਰਕਾਰ ਦੇ ਕਰਮ ਵੀ ਕੀਤੇ ਹਨ, ਪਰ ਇਹ ਸਭ ਬਾਹਰ ਬਾਹਰੋਂ ਭੇਖ ਬਣਾ ਬਣਾ ਕੇ ਹੀ ਦਿਖਾਵਾ ਵਿਖਾਉਣਾ ਕੀਤੇ, ਅੰਦਰੋਂ ਪਰਮੇਸ਼ਰ ਨਾਲ ਪ੍ਰੇਮ ਨਹੀਂ ਕੀਤਾ। ਗੀਤ ਨਾਦ ਮੁਖ ਰਾਗ ਅਲਾਪੇ, ਮਨ ਨਹੀਂ ਹਰ ਹਰ ਗਾਵਾ। ਕਈ ਲੋਕ ਗੀਤਾ ਆਦਿਕ ਦੇ ਤਾਈਂ ਪੜ੍ਹਦੇ ਰਹਿੰਦੇ, ਨਾਦ ਵਾਜਿਆਂ ਨੂੰ ਵਜਾਉਂਦੇ ਰਹਿੰਦੇ, ਮੁਖੋਂ ਰਾਗ ਨੂੰ ਅਲਾਪੇ ਉਚਾਰਦੇ ਹਨ ਵਾ ਗੀਤ ਬਿਸਨ ਪਦਿਆਂ ਨੂੰ ਗਾਉਂਦੇ ਹਨ, ਨਾਦ ਸੰਖ ਆਦਿਕਾਂ ਨੂੰ ਵਜਾਉਂਦੇ ਹਨ, ਮੁਖੋਂ ਰਾਗ ਆਦਿਕਾਂ ਦਾ ਆਲਾਪ ਕਰਦੇ ਰਹਿੰਦੇ, ਪਰ ਮਨ ਚਿੱਤ ਨਾਲ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਜਸ ਨੂੰ ਨਹੀਂ ਗਾਉਣਾ ਕਰਦੇ। ਹਰਖ ਸੋਗ ਲੋਭ ਮੋਹ ਰਹਿਤ ਹੈ, ਨਿਰਮਲ ਹਰ ਕੇ ਸੰਤਾ। ਜੋ ਪਦਾਰਥ ਆਏ ਤੋਂ ਹਰਖ ਖੁਸ਼ੀ, ਪਦਾਰਥ ਗਏ ਤੋਂ ਸੋਗ ਗਮ, ਪਦਾਰਥਾਂ ਦਾ ਲੋਭ ਲਾਲਚ, ਸਰੀਰਾਂ ਦਾ ਮੋਹ ਆਦਿ ਤੋਂ ਰਹਿਤ ਹਨ, ਉਹ ਨਿਰਮਲ ਉੱਜਲ ਪਰਮੇਸ਼ਰ ਦੇ ਸੰਤ ਮਹਾਤਮਾ ਜਨ ਹੀ ਹਨ। ਤਿਨ ਕੀ ਧੂੜ ਪਾਏ ਮਨ ਮੇਰਾ, ਜਾ ਦਇਆ ਕਰੇ ਭਗਵੰਤਾ। ਜਦੋਂ ਭਗਵੰਤਾ ਪਰਮੇਸ਼ਰ ਮਿਹਰ ਦੀ ਦ੍ਰਿਸ਼ਟੀ ਤਦੋਂ ਕਰੇ, ਕਹਿੰਦੇ ਜਦੋਂ ਤਦੋਂ ਮੇਰਾ ਮਨ ਉਹਨਾਂ ਪਿਆਰਿਆਂ ਦੀ ਚਰਨ ਧੂੜੀ ਪਾਏ ਪ੍ਰਾਪਤ ਕਰਦਾ ਹੈ।
ਕਹੋ ਨਾਨਕ ਗੁਰ ਪੂਰਾ ਮਿਲਿਆ ਤਾਂ ਉਤਰੀ ਮਨ ਕੀ ਚਿੰਤਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਦੋਂ ਪੂਰਨ ਸਤਿਗੁਰੂ ਜੀ ਮਿਲਿਆ ਤਦੋਂ ਮਨ ਦੀ ਸਾਰੀ ਚਿੰਤਾ ਉਤਰ ਗਈ, ਦੂਰ ਹੋ ਗਈ। ਮੇਰਾ ਅੰਤਰਜਾਮੀ ਹਰ ਰਾਇਆ, ਮੇਰਾ ਅੰਤਰਜਾਮੀ ਅੰਦਰ ਦੀ ਜਾਣਨ ਵਾਲਾ ਰਾਇਆ ਪ੍ਰਕਾਸ਼ ਰੂਪ ਪਰਮੇਸ਼ਰ ਹੈ ਵਾ ਰਾਜਾ ਰੂਪ ਪਰਮੇਸ਼ਰ ਹੈ। ਸਭ ਕਿਛ ਜਾਣੈ ਮੇਰੇ ਜੀਅ ਕਾ ਪ੍ਰੀਤਮ, ਬਿਸਰ ਗਏ ਬਕਬਾਇਆ। ਰਹਾਉ ਦੂਜਾ। ਮੇਰੇ ਜੀਅ ਕੀ ਹਿਰਦੇ ਦਾ ਪ੍ਰੀਤਮ ਪਿਆਰਾ ਪਰਮੇਸ਼ਰ ਸੰਸਾਰ ਵਿੱਚ ਵਰਤ ਰਹੇ ਵਰਤਾਰੇ ਬਾਰੇ ਸਾਰਾ ਕੁਝ ਜਾਣਦਾ ਹੈ ਵਾ ਜੋ ਕੁਝ ਸੰਸਾਰ ਵਿੱਚ ਵਰਤ ਰਿਹਾ ਇਸ ਬਾਰੇ ਸਾਰਾ ਕੁਝ ਜਾਣਦਾ ਹੈ। ਇਸ ਲਈ ਬਕਬਾਇਆ ਵਿਅਰਥ ਬਚਨ ਬੋਲਣੇ ਬਿਸਰ ਭੁੱਲ ਗਏ ਹਨ। ਰਹਾਉ ਦੂਜਾ ਉਚਾਰ ਕੇ ਸਤਿਗੁਰਾਂ ਨੇ ਇਸ ਸ਼ਲੋਕ ਵਿੱਚ ਪ੍ਰਭੂ ਪ੍ਰਾਪਤੀ ਦਾ ਉੱਤਰ ਦਿੱਤਾ ਹੈ। ਰਹਾਉ ਦੂਜਾ। ਮਾਰੂ ਮਹੱਲਾ ਪੰਜਵਾ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਸਤਿਗੁਰੂ ਨਾਮ ਦੀ ਮਹਿਮਾ ਕਥਨ ਕਰਦਿਆਂ ਦੱਸ ਰਹੇ, ਪਰਮੇਸ਼ਰ ਜਿਸ ਦੇ ਹਿਰਦੈ ਚਿੱਤ ਵਿੱਚ ਤੇਰਾ ਪਵਿੱਤਰ ਨਾਮ ਵਸਦਾ ਹੈ, ਉਹ ਕਹਿੰਦੇ ਕੋਟ ਕਿਲਿਆਂ ਤੇ ਲੱਖ ਲੱਖਾਂ ਫੌਜਾਂ ਦਾ ਮਾਲਕ ਹੈ, ਸਾਰਿਆਂ ਦਾ ਰਾਜਾ ਹੈ ਵਾ ਸਰਬ ਸ੍ਰਿਸ਼ਟੀ ਦਾ ਮਾਲਕ ਹੈ। ਵਾ ਜੋ ਲੱਖਾਂ ਜੂਨਾਂ ਵਿੱਚ ਪਾਉਣ ਵਾਲੇ ਕਰੋੜਾਂ ਸੰਕਲਪ ਫੁਰਦੇ ਆ, ਉਹਨਾਂ ਸਾਰਿਆਂ ਦਾ ਪਾਤਸ਼ਾਹ ਬਣ ਜਾਂਦਾ ਹੈ, ਭਾਵ ਸਭ ਨੂੰ ਆਪਣੇ ਅਧੀਨ ਕਰ ਲੈਂਦਾ। ਵਾ ਉਹ ਲੱਖਾਂ ਹੀ ਕੋਟ ਕਿਲਿਆਂ ਤੇ ਸਾਰੇ ਜੀਵਾਂ ਦਾ ਰਾਜਾ ਹੈ, ਵਾ ਲੱਖਾਂ ਕਰੋੜਾਂ ਪਦਾਰਥਾਂ ਤੇ ਸਾਰਿਆਂ ਜੀਵਾਂ ਦਾ ਰਾਜਾ ਹੈ। ਜਾ ਕੋ ਨਾਮ ਨ ਦੀਆ ਮੇਰਾ ਸਤਿਗੁਰ, ਸੇ ਮਰ ਜਨਮਹਿ ਗਾਵਾਰਾ। ਹੇ ਪਰਮੇਸ਼ਰ, ਜਿਨ੍ਹਾਂ ਪੁਰਖਾਂ ਨੂੰ ਮੇਰੇ ਸਤਿਗੁਰੂ ਸਾਹਿਬ ਜੀ ਨੇ ਤੇਰਾ ਨਾਮ ਅੰਮ੍ਰਿਤ ਨਹੀਂ ਨਾ ਦਿੱਤਾ, ਕਹਿੰਦੇ ਉਹ ਗਾਵਾਰਾ ਬੇਸਮਝ ਪੁਰਖ ਜੰਮਦੇ ਮਰਦੇ ਰਹਿੰਦੇ ਹਨ ਵਾ ਮੌਤ ਦੇ ਮਾਰੇ ਹੋਏ ਮਰਦੇ ਤੇ ਵਾਸ਼ਨਾ ਦੇ ਬੱਧੇ ਸੰਸਾਰ ਵਿੱਚ ਜੰਮਦੇ ਰਹਿੰਦੇ। ਮੇਰੇ ਸਤਿਗੁਰ ਹੀ ਪਤ ਰਾਖ। ਹੇ ਪਰਮੇਸ਼ਰ, ਮੇਰੇ ਪੂਰੇ ਸਤਿਗੁਰੂ ਹੀ ਮੇਰੀ ਲੋਕ ਪਰਲੋਕ ਵਿੱਚ ਪਤ ਇੱਜ਼ਤ ਰਾਖ ਰੱਖਣ ਵਾਲੇ ਹਨ। ਚੀਤ ਆਵਹਿ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਰਹਾਉ। ਹੇ ਪਰਮੇਸ਼ਰ, ਜਦੋਂ ਤੂੰ ਚੇਤੇ ਆਉਂਦਾ ਹੈ ਤਦੋਂ ਹੀ ਮੇਰੀ ਪਤ ਇੱਜ਼ਤ ਪੂਰੀ ਪੂਰਨ ਨਿਭ ਸਕਦੀ ਹੈ। ਹੇ ਪਤੀ ਪਰਮੇਸ਼ਰ, ਤਦੋਂ ਹੀ ਤੇਰੀ ਪੂਰੀ ਭਗਤੀ ਹੋ ਸਕਦੀ ਹੈ। ਤੈਨੂੰ ਬਿਸਰਤ ਭੁੱਲਣੇ ਕਰਕੇ ਪ੍ਰਤੱਖ ਖਾਕ ਧੂੜ ਵਾ ਲਾਹਨਤਾਂ ਰੂਪੀ ਧੂੜ ਟੇਢੀਆਂ ਜੂਨਾਂ ਰੂਪ ਖਾਕ ਵਿੱਚ ਰਲੀਐ ਮਿਲ ਜਾਈਦਾ ਹੈ। ਰਹਾਉ।
ਰੂਪ ਰੰਗ ਖੁਸ਼ੀਆ ਮਨ ਭੋਗਣ ਤੇ ਤੇ ਛਿਦਰ ਵਿਕਾਰਾ। ਜਿਤਨੇ ਦੁਨੀਆ ਦੇ ਸੋਹਣੇ ਰੂਪ ਖੁਸ਼ੀਆਂ ਵਾ ਸੁੰਦਰ ਰੂਪਾਂ ਨੂੰ ਵੇਖਣਾ, ਤਰ੍ਹਾਂ ਤਰ੍ਹਾਂ ਦੇ ਰੰਗਾਂ ਦੀਆਂ ਖੁਸ਼ੀਆਂ ਤੇ ਮਨ ਵਿੱਚ ਪਦਾਰਥਾਂ ਨੂੰ ਭੋਗਣ ਦੀ ਇੱਛਾ ਹੈ ਵਾ ਸਰੀਰ ਦਾ ਰੂਪ ਸੰਵਾਰ ਕੇ ਰੱਖਣਾ, ਚਿਹਰੇ ਨੂੰ ਸੁੰਦਰ ਬਣਾਉਣ ਲਈ ਬਾਹਰ ਦੇ ਚਮਕੀਲੇ ਪਦਾਰਥ ਲਾ ਕੇ ਸੁੰਦਰਤਾ ਦਿਖਾਉਣੀ ਅਤੇ ਮਨ ਦੀਆਂ ਖੁਸ਼ੀਆਂ ਦਾ ਭੋਗਣਾ ਹੈ। ਤੇ ਤੇ ਉਤਨੇ ਹੀ ਉਹ ਉਹ ਸਭ ਕੁਝ ਕਾਮ ਆਦਿ ਵਿਕਾਰਾਂ ਨੇ ਛਿਦਰ ਦੋਸ਼ ਪੈਦਾ ਕਰਨ ਵਾਲੇ ਹਨ। ਹਰ ਕਾ ਨਾਮ ਨਿਧਾਨ ਕਲਿਆਣਾ, ਸੂਖ ਸਹਿਜ ਇਹ ਸਾਰਾ। ਹਰੀ ਪਰਮੇਸ਼ਰ ਦਾ ਨਾਮ ਰੂਪੀ ਨਿਧਾਨ ਖਜ਼ਾਨਾ ਸਾਰੀਆਂ ਬੈਕੁੰਠ ਕੈਵਲ ਮੋਖ ਆਦਿ ਕਲਿਆਣਾ ਸੁੱਖਾਂ ਨੂੰ ਦੇਣ ਵਾਲਾ ਹੈ ਵਾ ਸੁੱਖਾਂ ਦਾ ਖਜ਼ਾਨਾ ਹੈ। ਇਹੋ ਨਾਮ ਸਹਿਜ ਸੁਤੇ ਸਿੱਧ ਹੀ ਸਾਰਾ ਸਾਰਾ ਕੇ ਸ੍ਰੇਸ਼ਟ ਆਨੰਦ ਦੇ ਦੇਣ ਵਾਲਾ ਹੈ। ਇਹੋ ਹੀ ਸਹਿਜ ਗਿਆਨ ਦੇ ਕੇ ਸਾਰਾ ਕੀ ਇਹ ਪੂਰਨ ਸੁੱਖ ਦੇਣ ਵਾਲਾ ਹੈ। ਇਹੋ ਹੀ ਸਾਰਾ ਪੂਰਨ ਸੁਖ ਸਹਿਜ ਅਚੁੱਤ ਸੁਖ ਦੇਣ ਵਾਲਾ ਹੈ। ਮਾਇਆ ਰੰਗ ਬਿਰੰਗ ਖਿਨੈ ਮਹਿ ਜਿਉ ਬਾਦਰ ਕੀ ਛਾਇਆ। ਮਾਇਆ ਦਾ ਰੰਗ ਆਨੰਦ ਇੱਕ ਛਿਨ ਵਿੱਚ ਇਉਂ ਬਿਰੰਗ ਬੇਰੰਗ ਬੇਰਸਾ ਹੋ ਜਾਂਦਾ ਜਿਵੇਂ ਬਾਦਰ ਬੱਦਲ ਦੀ ਛਾਇਆ ਛਾਂ ਹੁੰਦੀ ਹੈ। ਜਿਵੇਂ ਬੱਦਲ ਦੀ ਛਾਂ ਹਵਾ ਦੇ ਵਗਣੇ ਕਰਕੇ ਜਾਂ ਸੂਰਜ ਦੇ ਨਿਕਲਣੇ ਕਰਕੇ ਝੱਟ ਹੀ ਨਾਸ਼ ਹੋ ਜਾਂਦੀ, ਇਸੇ ਪ੍ਰਕਾਰ ਪੁੰਨ ਰੂਪੀ ਬੱਦਲ ਪ੍ਰਾਲਬਧ ਰੂਪੀ ਪੌਣ ਦੇ ਵਗਣੇ ਕਰਕੇ ਜਾਂ ਦੁੱਖ ਰੂਪੀ ਸੂਰਜ ਦੇ ਨਿਕਲਣੇ ਕਰਕੇ ਝੱਟ ਹੀ ਨਾਸ਼ ਹੋ ਜਾਂਦੇ ਹਨ। ਸੇ ਲਾਲ ਭਏ ਗੂੜੈ ਰੰਗ ਰਾਤੇ, ਜਿਨ ਗੁਰ ਮਿਲ ਹਰ ਹਰ ਗਾਇਆ। ਉਹ ਲਾਲ ਭਾਵ ਪੂਰਨ ਗਿਆਨਵਾਨ ਹੋਏ ਹਨ ਅਤੇ ਭਗਤੀ ਰੂਪੀ ਗੂੜ੍ਹੇ ਗਾੜ੍ਹੇ ਮਜੀਠੀ ਰੰਗ ਵਿੱਚ ਰਤੇ ਗਏ ਹਨ, ਜਿਨ੍ਹਾਂ ਨੇ ਗੁਰਾਂ ਦੇ ਨਾਲ ਮਿਲ ਕੇ ਹਰ ਹਰ ਹਰੀ ਪਰਮੇਸ਼ਰ ਨੂੰ ਜਸ ਨੂੰ ਗਾਉਣਾ ਕੀਤਾ ਹੈ। ਊਚ ਮੂਚ ਅਪਾਰ ਸੁਆਮੀ ਅਗਮ ਦਰਬਾਰਾ। ਉਹ ਅਪਾਰ ਬੇਅੰਤ ਸੁਆਮੀ, ਕਹਿੰਦੇ ਮਾਲਕ ਊਚ ਮੂਚ ਉੱਚਿਆਂ ਤੋਂ ਵੀ ਉੱਚਾ ਹੈ ਤੇ ਊਚ ਉੱਚੇ ਬ੍ਰਹਮਾ ਵਿਸ਼ਨੂੰ ਆਦਿਕਾਂ ਤੋਂ ਵਾ ਉੱਚੇ ਵੈਰਾਟ ਅਬਿਆਕ੍ਰਿਤ ਹਿਰਨ ਗਰਭ ਆਦਿਕਾਂ ਤੋਂ ਵੀ ਉੱਚਾ ਹੈ ਤੇ ਮੂਚ ਹੁੰਦਾ ਵਿਸਥਾਰ ਵਾਲਾ ਹੈ, ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਸਾਰਿਆਂ ਦਾ ਸੁਆਮੀ ਮਾਲਕ ਹੈ। ਉਸ ਦਾ ਸਰੂਪ ਰੂਪੀ ਦਰਬਾਰ ਅਗਮ ਗਮਤਾ ਤੋਂ ਰਹਿਤ ਹੈ ਵਾ ਕਿਸੇ ਦੀ ਵੀ ਉਸ ਦੇ ਦਰਬਾਰ ਵਿੱਚ ਆਪੋਂ ਪਹੁੰਚ ਨਹੀਂ ਹੈ। ਨਾਮੋ ਵਡਿਆਈ ਸੋਭਾ ਨਾਨਕ ਖਸਮ ਪਿਆਰਾ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਗੁਰਮੁਖ ਜਨਾਂ ਨੂੰ ਖਸਮ ਮਾਲਕ ਪਰਮੇਸ਼ਰ ਪਿਆਰਾ ਲੱਗਦਾ ਹੈ, ਉਹਨਾਂ ਨੂੰ ਉਸ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਹੀ ਬ੍ਰਹਮ ਗਿਆਨ ਦੀ ਪ੍ਰਾਪਤੀ ਰੂਪ ਵਡਿਆਈ ਮਿਲਦੀ ਹੈ ਤੇ ਨਾਮ ਜਪਣੇ ਕਰਕੇ ਹੀ ਭਗਤੀ ਕਰਨ ਦੀ ਸੋਭਾ ਮਹਿਮਾ ਪ੍ਰਾਪਤ ਹੁੰਦੀ ਹੈ ਵਾ ਨਾਮ ਕਰਕੇ ਇਸ ਲੋਕ ਵਿੱਚ ਵਡਿਆਈ ਤੇ ਪਰਲੋਕ ਵਿੱਚ ਸ਼ੋਭਾ ਮਿਲਦੀ ਹੈ। ਅਥਵਾ ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹ ਗੁਰਮੁਖ ਜਨ ਮਾਲਕ ਪਰਮੇਸ਼ਰ ਨੂੰ ਪਿਆਰਾ ਕਹੀਏ ਪਿਆਰਾ ਹੈ, ਜੋ ਨਾਮ ਅੰਮ੍ਰਿਤ ਦੀ ਵਡਿਆਈ ਤੇ ਨਾਮ ਦੀ ਸ਼ੋਭਾ ਨੂੰ ਗੁਰਾਂ ਦੇ ਪਾਸੋਂ ਮੰਗਦਾ ਹੈ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।